ਬੀਤੇ ਦਿਨੀ Rajpura ਦੇ ਇੱਕ ਸੌ ਤੀਹ ਦੇ ਕਰੀਬ ਰੇਹੜੀ ਫੜੀ ਵਾਲਿਆਂ ਨੂੰ ਨਗਰ ਕੌਂਸਲ ਵੱਲੋਂ ਥਾਂ ਅਲਾਟ ਕੀਤੀ ਗਈ ਸੀ। ਉਹਨਾਂ ਦੇ ਸਾਰਿਆਂ ਦੇ ਸਾਹਮਣੇ ਡਰਾਅ ਕੱਢੇ ਗਏ। ਇਸ ਸਬੰਧੀ ਕਾਫੀ ਵੱਡੇ ਪੱਧਰ ਤੇ ਸਮਾਗਮ ਵੀ ਕੀਤਾ ਗਿਆ। ਰੇਹੜੀ ਫੜੀ ਯੂਨੀਅਨ ਦੇ ਆਗੂਆਂ ਦਾ ਕਹਿਣਾ ਹੈ ਕਿ ਸ਼ਹਿਰ ਵਿੱਚ ਹਜ਼ਾਰ ਦੇ ਕਰੀਬ ਰੇਹੜੀ ਵਾਲੇ ਹਨ, ਜਦਕਿ ਥਾਂ ਸਿਰਫ ਇੱਕ ਸੌ ਤੀਹ ਜਣਿਆਂ ਨੂੰ ਅਲਾਟ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਉਹ ਬੁੱਧਵਾਰ ਤੋਂ ਸ਼ਾਂਤਮਈ ਢੰਗ ਨਾਲ ਟਾਹਲੀ ਵਾਲੇ ਚੌਂਕ ਵਿੱਚ ਆਪਣੇ ਪਰਿਵਾਰਾਂ ਸਮੇਤ ਰੋਸ ਧਰਨਾ ਦੇਣਗੇ।
ਅੱਜ Rajpura ਕਿਹੜੇ ਪਾਸੇ ਜਾ ਰਿਹਾ ਹੈ? ਅੱਜ ਕੋਈ ਸੇਫ ਨਹੀਂ ਹੈ। ਤੁਸੀਂ ਰੇਹੜੀ ਵਾਲੇ ਦੇ ਪਿੱਛੇ ਲੱਗ ਗਏ, ਉਹਨਾਂ ਨੂੰ ਵੀ ਉਜਾੜ ਰਹੇ ਹੋ, ਪੰਦਰਾਂ ਸੌ ਪਰਿਵਾਰਾਂ ਨੂੰ। ਅਸੀਂ ਫਿਰ ਇਹੀ ਦੁਖੀ ਹੋ ਕੇ ਮਨ ਬਣਾਇਆ ਬਈ ਅਸੀਂ ਬੁੱਧਵਾਰ ਟਾਹਲੀ ਵਾਲੇ ਚੌਂਕ ਦੇ ਵਿੱਚ ਪਰਿਵਾਰ ਸਮੇਤ ਹਰ ਰੇਹੜੀ ਵਾਲੇ ਦਾ ਪਰਿਵਾਰ ਹੋਣਾ, ਅਸੀਂ ਉਹਦੇ ਧਰਨਾ ਲਾਵਾਂਗੇ ਟਾਹਲੀ ਵਾਲੇ ਚੌਂਕ। ਅਮਨ ਸ਼ਾਂਤੀ ਦਾ ਸਾਡਾ ਧਰਨਾ ਹੋਣਾ, ਆਪਣੀ ਗੱਲ ਜ਼ਰੂਰ ਰੱਖਾਂਗੇ। ਕੋਈ ਜਾਮ ਨਹੀਂ ਹੈ, ਕੋਈ ਲੈਣਾ ਨਹੀਂ ਹੈ, ਕੋਈ ਦੇਣਾ ਨਹੀਂ ਹੈ, ਸਾਈਡ 'ਤੇ ਅਸੀਂ ਆਪਣੀ ਫਰਿਆਦ ਰੱਖਾਂਗੇ। ਉਹ ਧਰਨਾ ਸਾਡਾ ਜਿਹੜਾ ਬੁੱਧਵਾਰ ਗਿਆਰਾਂ ਵਜੇ ਜਿਹੜਾ ਹੈ ਚਾਲੂ ਹੋ ਜਾਣਾ। ਧਰਨੇ ਦੀ ਵੀ ਕੋਈ ਲਿਮਿਟ ਨਹੀਂ, ਜਦ ਤੱਕ ਸਾਡਾ ਹੱਕ ਨਹੀਂ ਮਿਲਦਾ ਇਹ ਡੇਲੀ ਚੱਲਦਾ ਰਹਿਣਾ ਸ਼ਾਮ ਸਵੇਰ ਤੱਕ। ਅਸੀਂ ਜਿਹੜਾ ਹੁਣ ਇਹੀ ਮਨ ਬਣਾ ਲਿਆ, ਉੱਪਰ ਗੱਲ ਜਾਣੀ ਹੈ ਮੁੱਖ ਮੰਤਰੀ ਦੇ, ਹੋਰ ਜਾਣੀ ਹੈ, ਇਹਨਾਂ ਨੂੰ ਪੁੱਛ ਰੋਜ਼ ਹੋਣੀ ਹੈ, ਦੱਸਣ ਵੀ ਸਾਡੇ ਸ਼ਹਿਰ ਦਾ ਕੀ ਹਾਲ ਹੈ।
ਤੁਹਾਡੀ ਮਤਲਬ ਮੇ- ਮੁੱਖ ਮੰਗ ਇਹ ਹੈ ਵੀ ਇਹਨਾਂ ਨੂੰ ਰੇੜ ਰੇਹੜੀ ਫੜੇ ਵਾਲੇ ਤੋਂ ਥਾਂ ਵੱਧ ਦਈ ਜਾਵੇ, ਇੱਕ ਇਹਨਾਂ ਨੂੰ ਬੂਥ ਬਣਾ ਕੇ ਦੇ ਜਾਣ।
ਹਾਂ ਬਈ, ਮਾਰਕੀਟਾਂ ਬਣੇ ਜਾਣ ਜਾਂ ਇੰਨੀਆਂ ਬੰਦੇ ਹੈ।
ਜਿੰਨ ਜਿੰਨੇ ਬੰਦੇ ਹੈ।
ਹਾਂ, ਪੰਜ ਮਾਰਕੀਟਾਂ ਤੇ ਦੋ Rajpura ਨੇ ਦਿੱਤੀਆਂ, ਇਹਨਾਂ ਦਾ ਕੁਝ ਦੇਣਦਾਰ ਨਹੀਂ ਹੈ। ਤਿੰਨ ਹੋਰ ਬਣਾ ਲਓ ਤਾਂ ਜਾ ਕੇ ਕਵਰ ਹੋਣਾ ਵੀ ਦੋ ਦੋ ਸੌ ਬੰਦਾ ਜਿਹੜਾ ਹੈ ਉਹਦੇ ਸੈੱਟ ਹੋਣਾ। ਉਹਦਾ ਕਿਰਾਇਆ ਤੁਸੀਂ ਲਾ ਦਿੱਤਾ ਛੇ ਸੌ ਰੁਪਇਆ, ਫਿਰ ਤੁਸੀਂ ਜਿਹੜਾ ਛੇ ਸੌ ਰੁਪਇਆ ਦੇਵੇ ਉਹਦਾ ਕੰਮ ਤਾਂ ਚੱਲਦਾ ਨਹੀਂ, ਬੋਣੀ ਤਾਂ ਹੁੰਦੀ ਨਹੀਂ। ਜਿੰਦੇ ਜਿੰਦਿਆਂ ਨੂੰ ਨਾ ਮਾਰੋ, ਇਹ ਮਰ ਜਾਣਗੇ ਲੋਕ। ਜਿਵੇਂ ਤੁਸੀਂ ਹੋਰ ਗੱਲ ਵੱਡੀ ਕਰਾਂ ਮੈਂ, ਦੋ ਤਿੰਨ ਬੰਦੇ ਤਾਂ ਜ਼ਖਮੀ ਹੋ ਰਹੇ, ਉਹਨਾਂ ਦੇ ਉੱਤੇ ਰੇੜੀਆਂ ਜਾ ਪਈਆਂ ਨੱਠਣ ਦੇ ਚੱਕਰ ਦੇ ਵਿੱਚ। ਇੱਕ ਸੂਪ ਵਾਲਾ ਹਸਪਤਾਲ ਪਿਆ, ਇੱਕ ਦੋ ਹੋਰ ਪਿਆ। ਮੈਂ ਕਹਿੰਦਾ ਕੋਈ ਮਰ ਮਰਾ ਜਾਣਾ, ਇਹ ਜਿਹੜਾ ਹੈ ਯੁੱਧ ਛਿੜ ਜਾਣਾ। ਇਹਦੇ ਨਾਲ ਮੇਰੀ ਇਹੀ ਹੱਥ ਜੋੜ ਕੇ ਬੇਨਤੀ ਹੈ ਵੀ ਇਹਨਾਂ ਨੂੰ ਵਸਾਓ, ਉਜਾੜੋ ਨਾ।
ਤੁਹਾਡੀ ਮੰਗ ਇਹ ਹੈ ਵੀ ਜੇ ਨਹੀਂ ਤੁਹਾ- ਤੁਹਾਡੀ ਮ- ਸੁਣਵਾਈ ਹੁੰਦੀ, ਤੁਸੀਂ ਬੁੱਧਵਾਰ ਨੂੰ ਟਾਹਲੀ ਚੌਂਕ ਤੇ ਧਰਨਾ ਲਾਓ।
ਹਾਂ, ਟਾਹਲੀ ਵਾਲੇ ਚੌਂਕ ਤੇ ਧਰਨਾ। ਇਹਦੇ ਬਾਰੇ ਸਰ ਐਵੇਂ ਹੈ, ਅੱਜ ਤੋਂ ਦਸ ਬਾਰਾਂ ਦਿਨ ਪਹਿਲੇ ਵੀ ਇੱਕ ਮੀਟਿੰਗ ਕੀਤੀ ਸੀ ਰੇਹੜੀ ਫੜੀ ਵਾਲਿਆਂ ਵਾਸਤੇ। ਸਾਡੀ ਇਹ ਜਿਹੜੀ ਜਗ੍ਹਾ ਬਿਆਲੀ ਸੌ ਲਗਭਗ ਚਾਰ ਹਜ਼ਾਰ ਬਿਆਲੀ ਸੌ ਗਜ ਜਿਹੜੀ ਹੈ ਖੁਰਾਣਾ ਸਾਹਿਬ ਸਾਨੂੰ ਦੇ ਗਏ ਸੀ। ਖੁਰਾਣਾ ਸਾਹਿਬ ਚੱਲ ਵਸੇ, ਰੂਪ ਰੇਖਾ ਬਣੀ ਨਾ ਤੇ ਅਸੀਂ ਵਿੱਚ ਰਹਿ ਗਏ। ਨੌ ਬਾਈ ਨੌ ਦੀਆਂ ਦੁਕਾਨਾਂ ਬਣਨੀਆਂ ਸੀ। ਇਹਨਾਂ ਨੇ ਕਿਆ ਕੀਤਾ, ਉਸ ਦੁਕਾਨ ਉਸ ਜਗ੍ਹਾ 'ਤੇ ਇੱਕ ਸ਼ੈੱਡ ਪਾ ਕੇ ਚਾਰ ਬਾਈ ਛੇ ਦੀ ਜਿਹੜੀ ਹੈ ਜਗ੍ਹਾ ਇਹਨਾਂ ਨੂੰ ਪਰਚੀਆਂ ਦੇ ਦਿੱਤੀਆਂ। ਚਾਰ ਬਾਈ ਛੇ ਦੇ ਵਿੱਚ ਰੇਹੜੀ ਨਹੀਂ ਆਉਂਦੀ ਪੂਰੀ, ਸਾਢੇ ਛੇ ਫੁੱਟ ਦੀ ਰੇਹੜੀ ਆਉਂਦੀ ਹੈ ਤੇ ਚਾਰ ਬਾਈ ਸਾਢੇ ਛੇ ਦੇ ਵਿੱਚ ਜਿਵੇਂ ਮਰਜ਼ੀ ਤੰਗ ਦੇ ਵਿੱਚ ਕਰ ਦਿਓ। ਫਿਰ ਉੱਥੇ ਜਿਹੜਾ ਹੈ ਕੋਈ ਸਫਾਈ ਦਾ ਪ੍ਰਬੰਧ ਨਹੀਂ, ਕੋਈ ਦੁਕਾਨਾਂ ਬਣਾਉਣ ਦਾ ਪ੍ਰਬੰਧ ਨਹੀਂ, ਕੋਈ ਮੰਦਰ ਦੁਆਰਾ ਨਹੀਂ, ਗੁਰਦੁਆਰਾ ਨਹੀਂ, ਕਿਸੇ ਚੀਜ਼ ਦਾ ਧਰਮ ਦਾ ਸਥਾਨ ਨਹੀਂ। ਵੀ ਜਿੱਥੇ ਤੁਸੀਂ ਜਗ੍ਹਾ ਦੇ ਰਹੇ ਹੋ ਉੱਥੇ ਪਹਿਲੇ ਧਰਮ ਸਥਾਨ ਤਾਂ ਹੋਣਾ ਚਾਹੀਦਾ। ਅਗਲਾ ਦੁਕਾਨ ਖੋਲ੍ਹੇ, ਪਹਿਲੇ ਮੱਥਾ ਪੂਜਾ ਕਰੇ, ਆਪਣੀ ਦੁਕਾਨ 'ਤੇ ਬੈਠੇ। ਰੇਹੜੀ ਲੈ ਜਾਓ ਸਵੇਰੇ, ਉਹਦੇ ਬਾਅਦ ਸ਼ਾਮ ਨੂੰ ਰੇਹੜੀ ਵਾਪਸੀ ਲੈ ਜਾਓ। ਫਿਰ ਧੱਕਾ ਇੰਨਾ ਵੀ ਤੁਸੀਂ ਇੱਕ ਸੌ ਤੇਤੀ ਬੰਦਿਆਂ ਨੂੰ ਪਰਚੀਆਂ ਦਿੱਤੀਆਂ, ਰੇਹੜੀ ਫੜ ਕੇ ਲਿਆਂਦੇ ਹੋ ਬਾਈਪਾਸ ਤੋਂ, ਰੇਹੜੀ ਫੜ ਕੇ ਲਿਆਂਦੇ ਹੋ ਫੁਆਰਾ ਚੌਂਕ ਤੋਂ, ਰੇਹੜੀ ਫੜ ਕੇ ਲਿਆਂਦੇ ਹੋ ਛੱਜੂ ਮਾਜਰੀ ਤੋਂ, ਰੇਹੜੀ ਫੜ ਕੇ ਲਿਆਂਦੇ ਹੋ ਮੁਹੱਬਤ ਪੈਲਸ ਤੋਂ। ਇੰਨੀ ਇੰਨੀ ਦੂਰੋਂ ਤੁਸੀਂ ਰੇਹੜੀਆਂ ਲਿਆ ਰਹੇ ਹੋ। ਪੰਦਰਾਂ ਸੌ ਰੇਹੜੀਆਂ ਇੱਕ ਸੌ ਤੇਤੀ ਦੇ ਵਿੱਚ ਕਿਵੇਂ ਕਵਰ ਹੋਣੀਆਂ? ਇੱਕ ਗਰੀਬਾਂ ਦੇ ਨਾਂ ਦੇ ਉੱਤੇ ਬੜਾ ਵੱਡਾ ਘੁਟਾਲਾ ਬਈ ਗਰੀਬਾਂ ਨੂੰ ਚਾਰ ਬਈ ਛੇ ਦੀ ਦਿਆਂਗੇ, ਇਹਨਾਂ ਨੇ ਰਹਿਣਾ ਨਹੀਂ, ਪੰਦਰਾਂ ਵੀਹ ਦਿਨ ਮਹੀਨਾ ਬਾਅਦ ਤੰਗ ਕਰਕੇ ਇਹਨਾਂ ਨੇ ਨੱਠ ਜਾਣਾ।
ਨਹੀਂ, ਹੁਣ ਆਪਣੀ ਮੰਗ ਕੀ ਹੈ ਜੀ? ਆਪਾਂ ਆਪਾਂ ਕੀ ਕਹਿਣ ਚਾਹ ਰਹੇ ਹਾਂ?
ਸਾਡੀ ਮੰਗ ਸ਼ੁਰੂ ਤੋਂ ਇਹ ਰਹੀ ਹੈ ਵੀ ਜਿਵੇਂ ਪਹਿਲੇ ਬੂਥ ਮਾਰਕੀਟ ਬਣੀ ਹੈ, ਨੌ ਬਈ ਨੌ ਦੀਆਂ ਦੁਕਾਨਾਂ ਬਣੀਆਂ, ਇਸ ਤਰ੍ਹਾਂ ਦੀਆਂ ਮਾਰਕੀਟਾਂ ਬਣਾਓ ਪੰਜ ਜਾਂ ਸਾਰੇ ਰੇਹੜੀ ਵਾਲਿਆਂ ਨੂੰ ਦੇਣੀਆਂ ਜਗ੍ਹਾ। ਰੇਹੜੀਆਂ ਦੀ ਜਗ੍ਹਾ ਤੁਸੀਂ ਸਵਾ ਸੌ ਬੰਦਿਆਂ ਨੂੰ ਹੈ, ਬੰਦਾ ਤੁਸੀਂ ਫੜ ਕੇ ਲਿਆਂਦੇ ਹੋ ਹਜ਼ਾਰ ਬਾਰਾਂ ਸੌ ਬੰਦਾ, ਫਿਰ ਉਹਨਾਂ ਨੂੰ ਪੁਲਿਸ ਦੇ ਥਰੂ ਮਾਰ ਕੁਟਾਈ ਕਰਾਉਣੀ, ਮੁਲਾਜ਼ਮਾਂ ਦੇ ਥਰੂ ਉਹਨਾਂ ਦੇ ਸਮਾਨ ਲੁੱਟੇ ਜਾਣੇ, ਮੁਲਾਜ਼ਮਾਂ ਦੇ ਥਰੂ ਉਹਨਾਂ ਦੇ ਰੇਹੜੀਆਂ ਲੁੱਟੀਆਂ ਜਾਣੀਆਂ। ਅੱਜ ਲਗਭਗ ਇਹਨਾਂ ਨੂੰ ਮਹੀਨਾ ਹੋ ਗਿਆ ਘਰ ਬੈਠੇ ਨੂੰ। ਇਹ ਜੀ ਸਾਡਾ ਸਵਾਲ ਇਹ ਹੈ ਵੀ ਰੇਹੜੀ ਵਾਲੇ ਦੇ ਨਾਲ ਇੱਕ ਜ਼ਿਮੀਂਦਾਰ ਜੁੜਿਆ ਹੋਇਆ, ਜਿਹੜਾ ਸਵੇਰੇ ਸਮਾਨ ਲਿਆਂਦਾ ਉਹਦਾ ਅੱਜ ਸਮਾਨ ਨਹੀਂ ਵਿਕਦਾ, ਕਿਉਂ ਰੇਹੜੀ ਵਾਲਾ ਮੰਡੀ ਆਉਂਦਾ ਨਹੀਂ। ਜਿਹੜਾ ਵਪਾਰੀ ਫਰੂਟ ਭੇਜਦਾ ਉਹਦਾ ਫਰੂਟ ਦੀ ਸੇਲ ਨਹੀਂ ਹੁੰਦੀ, ਉਹ ਵੀ ਡੁੱਬ ਰਿਹਾ, ਆੜ੍ਹਤੀ ਵੀ ਡੁੱਬ ਰਿਹਾ, ਉਹਦੇ ਬਾਅਦ ਰੇਹੜੀ ਵਾਲਾ ਵੀ ਡੁੱਬ ਰਿਹਾ, ਉਹਦੇ ਬਾਅਦ ਲੋਕ ਵੀ ਬੜੇ ਪਰੇਸ਼ਾਨ ਹੈ ਜਿਨ੍ਹਾਂ ਨੂੰ ਫਰੂਟ ਸਬਜ਼ੀ ਨਹੀਂ ਮਿਲਦੀ, ਕਿਉਂ ਰੇਹੜੀਆਂ ਮੁਹੱਲਿਆਂ ਦੇ ਵਿੱਚੋਂ ਲਿਆਂਦੇ ਆ, ਮੁਹੱਲਿਆਂ ਦੇ ਵਿੱਚ ਉਹਨਾਂ ਦਾ ਕੋਈ ਕਾਨੂੰਨ ਹੈ? ਮੈਂ ਵੈਸੇ ਕਹਿੰਦਾ ਈਓ ਸਾਹਿਬ ਨੂੰ ਵੀ ਤੁਸੀਂ ਕੋਈ ਕਾਨੂੰਨ ਦਿਖਾ ਦਿਓ ਸਾਨੂੰ ਫਾਈਲ, ਵੀ ਸਾਨੂੰ ਫੜਨ ਦਾ ਆਰਡਰ ਹੈ, ਅਸੀਂ ਮੁਹੱਲੇ ਤੋਂ ਚਲਦੀ ਫਿਰਦੀ ਰੇਹੜੀ ਲਿਆ ਸਕਦੇ ਹਾਂ। ਚਲਦੀ ਫਿਰਦੀ ਰੇਹੜੀ ਦਾ ਕੋਈ ਕਾਨੂੰਨ ਹੀ ਨਹੀਂ ਹੈ। ਰੋਟੀ ਖਾਣ ਦਾ ਸਭ ਨੂੰ ਅਧਿਕਾਰ ਹੈ, ਸੈਂਟਰ ਗੌਰਮੈਂਟ ਦੀ ਪਾਲਿਸੀ ਹੈ, ਸੁਪਰੀਮ ਕੋਰਟ ਦੀ ਪਾਲਿਸੀ ਹੈ। ਇਹ ਤਾਂ ਇੱਕ ਸਿਰਫ ਨਿੱਜੀ ਧੱਕਾ ਕਰ ਰਹੇ ਹੈ। ਕਿਸ ਤਰ੍ਹਾਂ ਦਾ ਧੱਕਾ ਕਰ ਰਹੇ ਆ ਵੀ ਅਸੀਂ ਆਪਣੇ ਸਰਮਾਏਦਾਰਾਂ ਨੂੰ ਇਹ ਜਗ੍ਹਾ ਜਿਹੜੀ ਹੈ ਲੁਟਾ ਦਈਏ, ਉਹਨਾਂ ਨੂੰ ਲੀਜ਼ ਤੇ ਦੇ ਦਈਏ, ਇੱਥੇ ਵੱਡੇ ਵੱਡੇ ਸ਼ੋਰੂਮ ਬਣਾ ਦਈਏ, ਗਰੀਬਾਂ ਦੇ ਤਾਂ ਨਾਂ ਦਈਏ, ਕਮਾਈ ਕਰ ਰਹੇ। ਗਰੀਬ ਕਿੱਥੇ ਹੈ? ਗਰੀਬ ਨੂੰ ਤਾਂ ਮਾਰ ਰਹੇ ਆ।
ਇਹ ਮਸਲਾ ਸਾਰਾ ਰੋਟੀ ਦਾ। ਭਾਵੇਂ ਤੁਸੀਂ ਮਜ਼ਦੂਰ ਹੋ, ਹੈ ਨਾ, ਤੁਸੀਂ ਦਿਹਾੜੀਆਂ ਕਰਦੇ ਹੋ ਸੌ ਦੋ ਸੌ ਰੁਪਏ ਦੀ, ਪੰਜ ਸੌ ਰੁਪਏ ਦੀ, ਜਾਂ ਤੁਹਾਡੇ ਕੋਲ ਪੰਜ ਕਰੋੜ ਰੁਪਏ ਤੁਸੀਂ ਇੱਕ ਦਿਨ 'ਚ ਕਮਾਉਂਦੇ ਹੋ, ਮਗਰ ਕਮਾਉਂਦੇ ਕਿਸ ਕਰਕੇ ਹੋ? ਆਪਣੇ ਪਰਿਵਾਰਾਂ ਦੇ ਲਈ, ਆਪਣੇ ਘਰ ਦੇ ਲਈ ਅਤੇ ਆਪਣੇ ਜਿਹੜਾ ਤੁਹਾਨੂੰ ਪਰਮਾਤਮਾ ਨੇ ਢਿੱਡ ਦਿਆ ਹੈ ਨਾ, ਉਹਨੂੰ ਭਰਨ ਦੇ ਲਈ ਤੁਸੀਂ ਦੋ ਬੁਰਕੀਆਂ ਪਾਉਂਦੇ ਹੋ ਮੂੰਹ ਦੇ ਵਿੱਚ। ਅੱਜ ਮਸਲਾ ਉੱਥੇ ਹੀ ਆ ਕੇ ਖੜ੍ਹ ਗਿਆ। ਇਹ ਵਿਚਾਰੇ ਪਿੱਛੇ ਜਿਹੜੀ ਜਨਤਾ ਬੈਠੀ ਸ਼ਰੀਫ, ਉਹ ਕੌਮ ਜਿਹੜੀ ਮਿਹਨਤ ਕਸ਼ ਹੈ, ਜਿਹੜੀ ਸਵੇਰੇ ਨਾ ਨਾ ਕੋਈ ਮੀਂਹ ਦੇਖਦੀ ਹੈ, ਨਾ ਕੋਈ ਠੰਡ ਦੇਖਦੀ, ਨਾ ਸਿਆਲ ਦੇਖਦੀ, ਨਾ ਕੋਈ ਗਰਮੀ ਦੇਖਦੀ ਹੈ, ਤੁਹਾਡੀ ਸੇਵਾ ਦੇ ਵਿੱਚ ਤੁਹਾਡੇ ਘਰ ਦੇ ਬਾਹਰ ਆ ਕੇ ਖੜ੍ਹੇ ਹੁੰਦੇ ਆ ਅਤੇ ਕਹਿੰਦੇ ਆਲੂ ਲੈ ਲਓ, ਪਿਆਜ਼ ਲੈ ਲਓ, ਗੋਭੀ ਲੈ ਲਓ, ਸਬਜ਼ੀਆਂ ਦੀ ਤੁਸੀਂ ਆਵਾਜ਼ਾਂ ਸੁਣਨੀਆਂ ਹੋਣੀ ਹੈ। ਤੁਸੀਂ ਜਿੰਨੇ ਮਰਜ਼ੀ ਵੱਡੇ ਧਨਾਢ ਹੋ, ਇਹ ਅੱਜ ਉਹ ਬੰਦੇ ਵਿਚਾਰੇ ਬਹੁਤ ਪਰੇਸ਼ਾਨ ਹੈ, ਬਹੁਤ ਜ਼ਿਆਦਾ ਪਰੇਸ਼ਾਨ ਹੈ, ਪਰਿਵਾਰ ਉਹਨਾਂ ਦੇ ਰੁੱਲ ਗਏ। ਅਤੇ ਜੇਕਰ ਇਹ ਪਰੇਸ਼ਾਨ ਹੋਣਗੇ ਤਾਂ ਫਿਰ Rajpura ਵਾਲੇ ਵੀ ਪਰੇਸ਼ਾਨ ਹੋਣਗੇ। ਉਹਨਾਂ ਦੇ ਘਰਾਂ ਦੇ ਵਿੱਚ, ਉਹਨਾਂ ਦੀ ਥਾਲੀਆਂ ਦੇ ਵਿੱਚ ਜਿਹੜੀ ਸਬਜ਼ੀਆਂ, ਫਰੂਟ, ਜੋ ਵੀ ਕੁਛ ਆਉਂਦਾ, ਰੋਟੀ ਆਉਂਦੀ ਹੈ, ਉਹ ਇਹਨਾਂ ਦਾ ਵੀ ਇੱਕ ਵਿੱਚ ਯੋਗਦਾਨ ਹੁੰਦਾ। ਮੈਂ ਬਹੁਤੇ ਲੰਬੀ ਗੱਲ ਕਰਨੀ ਨਹੀਂ। ਮੈਂ ਮੁੱਖ ਮੰਤਰੀ ਸਾਹਿਬ ਨੂੰ ਅਤੇ ਸਾਡੇ Rajpura ਦੇ ਸਾਡੀ ਭੈਣ ਨੀਨਾ ਮਿੱਤਲ ਜੀ ਨੂੰ, ਐਮ ਐਲ ਏ ਸਾਹਿਬ ਨੂੰ ਹੱਥ ਬੰਨ੍ਹ ਕੇ, ਬਹੁਤ ਵੱਡੇ ਹੱਥ ਬੰਨ੍ਹ ਕੇ ਨਿਮਰਤਾ ਪੂਰਵਕ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਥੋੜ੍ਹਾ ਜਿਹਾ ਆਪਾਂ ਤਰਸ ਕਰੀਏ। ਦੋ ਚੀਜ਼ਾਂ, ਇਹ ਕਹਿੰਦੇ ਕਿ ਸਾਨੂੰ ਪਰੇਸ਼ਾਨ ਕਰਿਆ ਜਾ ਰਿਹਾ ਅਤੇ ਸਰਕਾਰ ਕਹਿੰਦੀ ਕਿ ਅਸੀਂ ਡਿਵਲਪਮੈਂਟ ਕਰ ਰਹੇ ਹਾਂ। ਇਹ ਕਹਿੰਦੇ ਕਿ ਬਈ ਸਾਡੀ ਰੋਜੀ ਰੋਟੀ ਖੋਈ ਜਾ ਰਹੀ ਹੈ ਅਤੇ ਸਰਕਾਰ ਕਹਿੰਦੀ ਹੈ ਅਸੀਂ ਇਹਨਾਂ ਦੇ ਵਾਸਤੇ ਬਹੁਤ ਵੱਡੇ ਪ੍ਰਬੰਧ ਕਰਤੇ ਤਾਂ ਕਿ ਇਹਨਾਂ ਦੀ ਜ਼ਿੰਦਗੀ ਵਧੀਆ ਤਰੀਕੇ ਨਾਲ ਹੋ ਜੇ। ਤਾਂ ਮੈਨੂੰ ਲੱਗਦਾ ਕਿ ਕੋਈ ਕਮਿਊਨੀਕੇਸ਼ਨ ਜ਼ਰੂਰ ਗੈਪ ਹੈ। ਮੈਂ ਸਰਕਾਰ ਨੂੰ ਬੇਨਤੀ ਕਰਦਾ, ਇਹਨਾਂ ਦੀ ਮੰਗਾਂ ਦੇ ਉੱਤੇ ਧਿਆਨ ਦਿਓ ਤੁਸੀਂ, ਤੇ ਆਪਾਂ ਇਸ ਤਰੀਕੇ ਦੇ ਇਸ ਤਰੀਕੇ ਦਾ ਰਾਜਪੁਰੇ ਦਾ ਸਿਰਜਣਾ ਕਰੀਏ ਜਿਹੜੀ ਕਿ ਹਰ ਘਰ ਦੇ ਵਿੱਚ ਚੁੱਲ੍ਹਾ ਬੱਲੇ ਤੇ ਹਰ ਘਰ ਦੇ ਵਿੱਚ ਬਹੁਤ ਸਾਰੀ ਖੁਸ਼ੀਆਂ ਹੋਣ। ਮੈਂ ਇਸ ਸਾਰੇ ਜਿੰਨੇ ਵੀ ਮਜ਼ਦੂਰ ਭਰਾ ਨੇ, ਰੇਹੜੀ ਫੜੀ ਯੂਨੀਅਨ ਵਾਲੇ, ਬਬਲਾ ਜੀ ਬਹੁਤ ਸਾਲਾਂ ਤੋਂ ਮਿਹਨਤ ਕਰ ਰਹੇ ਹੈ। ਅੱਜ ਇੱਕ ਛੋਟੀ ਜਿਹੀ ਕੋਲ ਸੀਗੀ ਪ੍ਰੈਸ ਕਾਨਫਰੰਸ ਤੇ ਬਹੁਤ ਸਾਰੇ ਲੋਕ ਹੈ, ਤੇ ਨਾਲ ਬਬਲਾ ਜੀ ਨੇ ਇੱਕ ਕੋਲ ਦਿੱਤੀ ਹੈ ਕਿ ਬੁੱਧਵਾਰ ਨੂੰ ਗਿਆਰਾਂ ਵਜੇ ਟਾਹਲੀ ਵਾਲੇ ਚੌਕ ਦੇ ਉੱਤੇ ਪਰਿਵਾਰ ਦੇ ਨਾਲ ਬੈਠਣਗੇ। ਮੈਂ ਚਾਹੁੰਦਾ ਕਿ ਰਾਜਪੁਰੇ ਦੇ ਵਿੱਚ ਕੋਈ ਵੀ ਚੀਜ਼ ਖਰਾਬ ਨਾ ਹੋਏ, ਕਿਸੇ ਨੂੰ ਕਿਸੇ ਵੀ ਤਰੀਕੇ ਦਾ ਕੋਈ ਦਿੱਕਤ ਪਰੇਸ਼ਾਨੀ ਨਾ ਹੋਏ। ਤਾਂ ਮੈਂ ਸਰਕਾਰ ਨੂੰ ਬੇਨਤੀ ਕਰਦਾ ਤੁਹਾਡੀ ਅੱਖਾਂ ਦੇ ਰਾਹੀਂ, ਤੁਹਾਡੇ ਕੈਮਰਿਆਂ ਦੇ ਰਾਹੀਂ ਕਿ ਇਹਨਾਂ ਤੇ ਇਹਨਾਂ ਤੇ ਰਹਿਮ ਕਰੋ। ਤੇ ਮੈਂ ਹਰ ਇੱਕ ਰਾਜਪੁਰਾ ਨੂੰ ਵੀ ਕਹਿਣਾ ਕਿ ਥੋੜ੍ਹਾ ਜਿਹਾ ਸੋਚੋ ਤੁਸੀਂ, ਆਪਣੇ ਕੰਮਾਂ ਕਾਰਾਂ ਤੋਂ ਬਾਹਰ ਨਿਕਲ ਕੇ। ਸਾਡੀ ਜ਼ਿੰਮੇਵਾਰੀ ਬਣਦੀ ਹੈ ਜੋ ਵੀ ਵਸਨੀਕ ਸਾਡੇ ਰਾਜਪੁਰੇ ਦਾ, ਕੋਈ ਮਰਜ਼ੀ ਹੋਵੇ, ਕੋਈ ਮਰਜ਼ੀ ਹੋਵੇ, ਕਿਸੇ ਧਰਮ ਜਾਤੀ ਦਾ ਹੋਵੇ, ਅਸੀਂ ਉਹਦੇ ਨਾਲ ਖੜੀ ਹੋਈਏ। ਤੇ ਅੱਜ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ, ਤੁਹਾਡੇ ਰਾਹੀਂ ਮੈਂ ਇਹ ਜਿਹੜੇ ਵਿਚਾਰੇ ਇੱਕ ਮਿਹਨਤਕਸ਼ ਕੌਮ ਹੈ, ਇਹਨਾਂ ਨੂੰ ਬੇਨਤੀ ਕਰਦਾ ਤੇ ਇਹਨਾਂ ਨੂੰ ਇਹਨਾਂ ਨੂੰ ਪੂਰਾ ਪੂਰਨ ਰੂਪ ਤੋਂ ਯਕੀਨ ਵੀ ਦਿਲਾਉਣਾ, ਇਹ ਸੰਪੂਰਨ Rajpura, ਪੂਰਾ ਰਾਜਪੁਰੇ ਦਾ ਹਰ ਹਰ ਇੱਕ ਇੱਕ ਘਰ, ਹਰ ਇੱਕ ਇੱਕ ਬੰਦਾ ਤੁਹਾਡੇ ਨਾਲ ਖੜਿਆ, ਤੁਹਾਡੀ ਜਾਇਜ਼ ਮੰਗਾਂ ਦੇ ਨਾਲ ਖੜਿਆ, ਤੁਹਾਡੇ ਕੰਮਕਾਰ ਦੇ ਨਾਲ ਖੜਿਆ। ਤਾਂ ਮੈਂ ਫਿਰ ਇੱਕ ਵਾਰੀ ਜਿਹੜੀ ਵੀ ਪ੍ਰਸ਼ਾਸਨ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਕਿਰਪਾ ਕਰੋ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ।